ਸਮਰਾਲਾ ਦੇ ਬਾਈਪਾਸ ਤੇ ਪਿੰਡ ਪਰਥਲਾ ਕੋਲ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਚਾਈਨਾ ਡੋਰ ਦੀ ਚਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਹਰਚੰਦ ਸਿੰਘ ਸਰਪੰਚ ਪਿੰਡ ਰੋਲੇ ਨੇ ਦੱਸਿਆ ਕਿ ਉਸਦੇ ਪੁੱਤਰ ਦੀ ਮੌਤ ਦਾ ਕਾਰਨ ਚਾਈਨਾ ਡੋਰ ਹੈ। ਉਹਨਾਂ ਕਿਹਾ ਕਿ ਉਸ ਦਾ ਪੁੱਤਰ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਮੋਟਰਸਾਈਕਲ ਤੇ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਚਾਈਨਾ ਡੋਰ ਉਸ ਦੇ ਗਲ 'ਚ ਫਸ ਗਈ ਜਿਸ ਕਾਰਨ ਉਸ ਦੇ ਨੌਜਵਾਨ ਪੁੱਤਰ ਦੀ ਮੌਤ ਹੋ ਗਈ। ਮ੍ਰਿਤਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਮ੍ਰਿਤਕ ਦੇ ਮਾਤਾ ਪਿਤਾ ਦਾ ਰੋ ਰੋ ਬੁਰਾ ਹਾਲ ਹੈ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ ਉਮਰ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਤੇ ਕੀ ਮੰਗ ਕਰਦੇ ਇਹ ਚੈਨਾ ਡੋਰ ਤੇ ਪਵਨ ਦੀ ਕਾਲੀ ਆ ਗਏ ਰੱਬਾ ਮੈਂ ਨੋਟਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਬਿੰਦ ਦਾ ਰੋਲੇ ਦਾ ਨੋਟਮੈਂਟ ਆ ਕਰਾਇਆ ਵੀ ਚੈਨਾ ਡੋਰ ਬੰਦ ਕਰਨੇ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੋਰ ਰੱਬਾ ਇਹਨੋਂ ਪਰੇ ਕਾਲਾ ਕਰਨਾ ਸਾਡਾ ਵੀਰਾ ਕੀ ਨਾਮ ਤੁਹਾਡਾ ਮੇਰਾ ਨਾਮ ਬਹਾਦਰ ਸਿੰਘ ਪਿੰਡ ਰੋਲੇ ਜੀ ਕੀ ਮਾਮਲਾ ਹੋ ਗਿਆ ਨੌਜਵਾਨ ਦੀ ਮੌਤ ਹੋ ਗਿਆ ਚైనਾ ਡੋਰ ਨਾਲ ਹਾਂ ਸਮਰਾਰੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤਾਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ 'ਚ ਡੋਰ ਫਸ ਗਈ ਚైనਾ ਡੋਰ ਉਹ ਬੋਟ ਮੋਟਰਸਾਈਕਲ ਦੇ ਉਹ 15-16 ਸਾਲ ਆ ਜੀ ਤੇ ਉਹਨਾਂ ਗਰਦਨ ਕੱਟੀ ਗਈ ਉਹਦੀ ਬੋਲ ਉਹਨਾ ਮੋਦਕ ਇਹ ਡੋਰ ਬਾਹ ਬੇਕ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਦੋਂ ਵੀ ਨੂੰ ਮਿਲਦਾ ਕਿ ਚਾਈਨਾ ਡੋਰ ਤੇ ਉਸ ਨੂੰ ਪਛਾਣਦਾ ਕਹਿਣਾ ਕਿ ਨੱਥ ਪਾਈ ਹੋਈ ਹੈ ਨੱਥ ਕਹਿਣ ਨੂੰ ਆਈ ਪਾਈ ਨਹੀਂ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਦਾ ਪਾਤੀ ਆਪਾਂ ਨੱਥ ਹੁਣ ਗਲੋਤਾ ਪੁੱਤਰੀ ਗਲੋਤਾ ਪੁੱਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਥਾਏ ਰੋਲੇ ਬਣਦੇ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਦੇ ਇਹ ਚਾਇਨਾ ਡੋਰ ਕਰਨ ਲੇ ਕਿ ਇਹਨਾਂ ਫੈਲਿਆ ਹੋਇਆ ਪੱਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕਿ ਕਿ ਤੇਰੇ ਬਾਰੇ ਸਰਪਾਰਾ ਨੂੰ ਰੁਕਣਾ ਚਾਹੀਦਾ ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਇਹ ਦੁਕਾਨਾਂ ਵਾਲੇ ਤੇ ਮੰਗ ਕਰਦੇ ਇਹ ਗੱਲ ਇਨਸਾਫ ਹੋਣਾ ਚਾਹੀਦਾ ਚਾਇਨਾ ਡੋਰ ਦੀ ਪਕੜ ਹੋਣੀ ਚਾਹੀਦੀ ਤੇ ਇਹ ਮੌਤ ਮਰੇ ਕਿਸੇ ਹੋਰ ਦਾ ਵੀ ਮਰੂਗਾ ਬਈ ਕੀ ਨਾਮ ਤੁਹਾਡਾ ਜਸਪਾਲ ਜੈ ਸਿੰਘ ਦੀ ਕੀ ਨਾਮ ਹੈ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਜੀ ਤੁਹਾਨੂੰ ਨੋਤਵਾਨ ਡੋਰ ਚਾਇਨਾ ਡੋਰ ਨੇ ਗੱਲ ਵੱਡੇ ਸਕੂਲੋਂ ਛੁੱਟੀ ਮਿਲੀ ਦੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕੀ ਤੁਸ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਬੱਚੇ ਉਸ 15 ਸਾਲ ਦੀ ਹੈ ਜੀ ਜੀ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀ ਜੀ ਜੀ ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀ ਜੀ ਉਹਨੂੰ ਰਸਤੇ 'ਚ ਡੋਰ ਨੇ ਕੇ ਲੇ ਪਰ ਚਾਈਨਾ ਡੋਰ ਬਾਰੇ ਹੀ ਗੱਲ ਕਰੀਦਾ ਕਿ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਨੂੰ ਨਹੀਂ ਦਿਖਦੀ ਨਹੀਂ ਜੀ ਜਲਦੇ ਲੋ ਤੁਹਾਡੀ ਜੰਮ ਨਹੀਂ ਆ ਜੀ ਇਕਲਤਾ ਪੁੱਤਰ ਦੀ ਇਕੱਲੇ ਜੀ ਗੱਲਾਂ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਜੀ ਪੁੱਤ ਕੋਈ ਭੈਣ ਨਹੀਂ ਦੀ ਚਾਚੇ ਦੀ ਤੇ ਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਮਾਂ ਕੀ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਤੋਂ ਹੋਣ ਕੀ ਮੰਗੂ ਜੀ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਵਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਸਦਾ ਵਾਪਰੇ ਆ ਜੀ ਇਹ ਗੱਲ ਕਰੀਏ ਸੰਤ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਆ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦਿੰਦੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ